ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ। ਅੱਜ ਸੋਲਾਂ ਸਤੰਬਰ ਦੋ ਹਜ਼ਾਰ ਚੌਵੀ ਹੋ ਚੁੱਕਿਆ। ਬੀਤੇ ਤਿੰਨ ਚਾਰ ਦਿਨਾਂ ਤੋਂ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਜ਼ਿਆਦਾਤਰ ਇਲਾਕਿਆਂ ਵਿੱਚ ਮੌਸਮ ਜਿਹੜਾ ਖੁਸ਼ਕ ਹੀ ਬਣਿਆ ਹੋਇਆ ਹੈਗਾ। ਹਾਲਾਂਕਿ ਪੁਆਧ ਖੇਤਰ ਦੇ ਕੁਝ ਕੁ ਇਲਾਕਿਆਂ ਵਿੱਚ ਦੋ ਤਿੰਨ ਵਾਰ ਮੀਂਹ ਦੀਆਂ ਝੱਟਾਂ ਜ਼ਰੂਰ ਲੱਗੀਆਂ। ਅੱਜ ਜ਼ਿਆਦਾਤਰ ਇਲਾਕਿਆਂ ਵਿੱਚ ਮੌਸਮ ਸੀ ਜਿਹੜਾ ਖੁਸ਼ਕ ਹੀ ਬਣਿਆ ਰਿਹਾ ਹੈਗਾ। ਤੇ ਅੱਗੇ ਦੀ ਗੱਲ ਕੀਤੀ ਜਾਵੇ ਤਾਂ ਮੌਨਸੂਨ ਦੀ ਵਾਪਸੀ ਜਿਹੜੀ ਆਮ ਤੌਰ ਤੇ ਪੰਦਰਾਂ ਸਤੰਬਰ ਤੋਂ ਬਾਅਦ ਜਿਹੜੀ ਸ਼ੁਰੂ ਹੋ ਜਾਂਦੀ ਹੈ, ਪਿੱਛੇ ਹਟਣੀਆਂ ਸ਼ੁਰੂ ਹੋ ਜਾਂਦੀਆਂ ਮੌਨਸੂਨ ਪਾਉਣਾ, ਨਵੀਆਂ ਵਾਲੀਆਂ ਹਵਾਵਾਂ ਪਿੱਛੇ ਹਟਣੀਆਂ ਸ਼ੁਰੂ ਹੋ ਜਾਂਦੀਆਂ, ਪੱਛੋਂ ਦੀ ਹਵਾ ਜਿਹੜੀ ਖੁੱਲ੍ਹਣੀ ਸ਼ੁਰੂ ਹੋ ਜਾਂਦੀ ਹੈਗੀ। ਪਰ ਹਾਲ ਦੀ ਘੜੀ ਇੱਦਾਂ ਹੁੰਦਾ ਨਹੀਂ ਦਿਖਾਈ ਦੇ ਰਿਹਾ। ਮੌਨਸੂਨ ਵਾਪਸੀ ਵਿੱਚ ਕਾਫੀ ਦੇਰੀ ਹੋ ਸਕਦੀ ਹੈ, ਕਿਉਂਕਿ ਬੰਗਾਲ ਦੀ ਖਾੜੀ ਦੇ ਵਿੱਚ ਲਗਾਤਾਰ ਘੱਟ ਦਬਾਅ ਦੇ ਸਿਸਟਮ ਜਿਹੜੇ ਬਣਦੇ ਦਿਖਾਈ ਦੇ ਰਹੇ ਹੈਗੇ, ਜਿਹਦੇ ਕਾਰਨ ਮੌਨਸੂਨ ਦੀ ਵਾਪਸੀ ਵਿੱਚ ਦੇਰੀ ਹੋ ਸਕਦੀ ਹੈਗੀ। ਅਠਾਰਾਂ, ਉੱਨੀ, ਵੀਹ ਸਤੰਬਰ ਨੂੰ ਦਿੱਲੀ, ਯੂਪੀ ਤੱਕ ਤੇ ਹਰਿਆਣਾ ਦੇ ਕੁਝ ਖੇਤਰਾਂ ਤੱਕ ਇੱਕ ਲੋ ਪ੍ਰੈਸ਼ਰ ਘੱਟ ਦਬਾਅ ਦਾ ਖੇਤਰ ਸਿਸਟਮ ਪੁੱਜਦਾ ਦਿਖਾਈ ਦੇ ਰਿਹਾ ਹੈਗਾ, ਜਿਹੜਾ ਇਸ ਟਾਈਮ ਵੈਸਟ ਬੰਗਾਲ ਤੇ ਝਾਰਖੰਡ ਦੇ ਉੱਪਰ ਮੌਜੂਦ ਆ। ਉਹ ਸਿਸਟਮ ਸਿੱਧੇ ਤੌਰ ਤੇ ਅਠਾਰਾਂ, ਉੱਨੀ, ਵੀਹ ਸਤੰਬਰ ਨੂੰ ਯੂਪੀ, ਦਿੱਲੀ ਤੇ ਹਰਿਆਣਾ ਦੇ ਕੁਝ ਖੇਤਰਾਂ ਨੂੰ ਮੀਂਹ ਦੀਆਂ ਕਾਰਵਾਈਆਂ ਨਾਲ ਜਿਹੜਾ ਪ੍ਰਭਾਵਿਤ ਕਰਦਾ ਦਿਖਾਈ ਦੇਊਗਾ। ਜੇ ਪੰਜਾਬ ਦੀ ਗੱਲ ਕੀਤੀ ਆ ਤਾਂ ਪੰਜਾਬ ਵਿੱਚ ਇਹ ਸਿਸਟਮ ਦਾ ਸਿੱਧੇ ਤੌਰ ਤੇ ਕੋਈ ਵੀ ਖਾਸ ਪ੍ਰਭਾਵ ਨਹੀਂ ਦਿਖਾਈ ਦੇਊਗਾ। ਹਾਲਾਂਕਿ ਅਠਾਰਾਂ, ਉੱਨੀ, ਵੀਹ ਸਤੰਬਰ ਨੂੰ ਜਦੋਂ ਸਿਸਟਮ ਯੂਪੀ ਤੇ ਦਿੱਲੀ ਲਾਗੇ ਪਹੁੰਚੂਗਾ ਤਾਂ ਉਹਦੇ ਨਾਲ ਪੰਜਾਬ ਵਿੱਚ ਨਮੀ ਵਾਲੀਆਂ ਹਵਾਵਾਂ, ਪੁਰੇ ਦੀ ਹਵਾ ਜਿਹੜੀ ਵਾਪਸੀ ਕਰੂਗੀ, ਜਿਹਦੇ ਨਾਲ ਪੱਚੀ ਤੀਹ ਪਰਸੈਂਟ ਇਲਾਕਿਆਂ ਵਿੱਚ ਅਠਾਰਾਂ ਜਾਂ ਉੱਨੀ, ਵੀਹ ਸਤੰਬਰ ਨੂੰ ਪੱਚੀ ਤੀਹ ਪਰਸੈਂਟ ਇਲਾਕਿਆਂ ਵਿੱਚ ਥੋੜ੍ਹੇ ਬਹੁਤ ਖੇਤਰਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਦੇਖਣ ਨੂੰ ਮਿਲ ਸਕਦੀਆਂ। ਜ਼ਿਆਦਾਤਰ ਖੇਤਰਾਂ ਵਿੱਚ ਮੌਸਮ ਖੁਸ਼ਕ ਹੀ ਬਣਿਆ ਰਹਿਣਾ ਗਾ।